ਮਾਰੂ ਮਹੱਲਾ ਪੰਜਵਾ। ਸੂਰਤ ਦੇਖ ਨਾ ਭੂਲ ਗਵਾਰਾ।
ਕੋਈ ਸਾਧ ਸੰਗਤ ਜੀ ਆਪਦੀ ਸ਼ਕਲ ਸੀਸੇ 'ਚ ਬੜੀ ਵੇਖ ਵੇਖ ਕੇ ਖੁਸ਼ ਹੋਵੇ ਕਿ ਮੇਰੇ ਵਰਗਾ ਸੋਹਣਾ ਕੋਈ ਨਹੀਂ ਹੈ, ਉਸ ਨੂੰ ਵੇਖ ਕੇ ਮਹਾਰਾਜ ਸਾਹਿਬ ਸਿੱਖਿਆ ਦਿੰਦੇ ਹਨ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਟਹਿਲ ਕਰਦੇ ਹੋਏ ਸਰੋਵਰ ਵਿੱਚ ਆਪਦਾ ਮੂੰਹ ਵੇਖ ਵੇਖ ਕੇ ਕਦੇ ਪੱਗ ਨੂੰ ਸਮਾਰੇ, ਕਦੇ ਮੁੱਛਾਂ ਨੂੰ ਸਮਾਰੇ, ਵੇਖ ਕੇ ਸਿੱਖਿਆ ਦਿੰਦੇ ਹਨ ਸਾਰਿਆਂ ਪ੍ਰਾਣੀਆਂ ਨੂੰ।
ਸੂਰਤ ਦੇਖ ਨਾ ਭੂਲ ਗਵਾਰਾ।
ਇਹ ਗਵਾਰ ਬਸਮਝ ਆਪਦੀ ਸੂਰਤ ਸ਼ਕਲ ਵੇਖ ਕੇ ਭੁੱਲ 'ਚ ਨਾ ਪਾਓ। ਇਹ ਹਰ ਵਕਤ ਸ਼ਕਲ ਨਹੀਂ ਰਹਿਣੀ ਇਹੀ ਜੀ, ਇਹ ਸ਼ਕਲ ਅੰਤ ਨੂੰ ਕਹਿਤ ਕਬੀਰ ਸੁਣੋ ਰੇ ਗੁਨੀਆ, ਬਿਨਸੇ ਕੋ ਰੂਪ ਦੇਖੇ ਸਭ ਦੁਨੀਆ। ਇਹ ਰੂਪ ਨਹੀਂ ਰਹਿਣੇ, ਆਕਾਰ ਨਹੀਂ ਰਹਿਣੇ, ਸਭ ਨਾਸ ਹੋ ਜਾਣਗੇ। ਇਹਨਾਂ ਸ਼ਕਲਾਂ ਨੂੰ ਵੇਖ ਕੇ ਕਿਉਂ ਭੁੱਲ 'ਚ ਪਿਆ ਹੋਇਆ ਕਿ ਮੇਰੇ ਵਰਗਾ ਕੋਈ ਜਵਾਨ ਨਹੀਂ। ਇਹ ਦੁਨੀਆ ਦੇ ਕਿਸੇ ਦੇ ਲੜਕੀਆਂ ਦੇ ਲੜਕਿਆਂ ਦੇ ਮੂੰਹਾਂ ਨੂੰ ਵੇਖ ਵੇਖ ਕੇ ਵਿਕਾਰਾਂ ਵਾਲੀ ਨਿਗਾਹ ਨਾ ਬਣਾ, ਇਸ ਭੁੱਲ 'ਚ ਨਾ ਪਾਓ ਗਵਾਰ ਸਮਝ।
ਮਿਥਨ ਮੋਹਾਰਾ ਝੂਠ ਪਸਾਰਾ।
ਇਹ ਜਿਹੜਾ ਮੋਹ ਕਰਦਾ ਹੈ, ਇਹ ਤੇਰਾ ਆਰਾ ਦੁਸ਼ਮਣ ਹੈ। ਇਹ ਮਿਥਿਅਨ ਝੂਠਾ ਮੋਹ ਹੈ, ਝੂਠੇ ਮੋਹ ਵਾਲਾ ਹੋ ਰਿਹਾ ਹੈ। ਅਤੇ ਮਿਥਨ ਮੁਹਾਰਾ ਸਾਰਾ ਪਸਾਰਾ ਝੂਠਾ ਹੈ, ਤੈਨੂੰ ਜਿੰਨਾ ਪ੍ਰਤੀਤ ਹੋ ਰਿਹਾ ਨਾਸਵੰਤ।
ਝੂਠ ਪਸਾਰਾ। ਜਗ ਮਹਿ
ਮਿੱਥਿਆ ਉਹ ਹੁੰਦਾ ਜਿਹੜਾ ਪ੍ਰਤੀਤ ਹੋਵੇ ਪਰ ਹੋਵੇ ਅਣਹੋਇਆ। ਇਸੇ ਪ੍ਰਕਾਰ ਅਣਹੋਇਆ ਜਿਹੜਾ ਤੈਨੂੰ ਮੋਹ ਪ੍ਰਤੀਤ ਹੋ ਰਿਹਾ, ਮਿਥਨ ਮਿੱਥਿਆ ਅਣਹੋਇਆ ਪ੍ਰਤੀਤ ਹੁੰਦਾ, ਐਵੇਂ ਮੋਹ ਕਰੀ ਫਿਰਦਾ ਹੈ, ਸਾਰਾ ਪਸਾਰਾ ਨਾਸਵੰਤ ਝੂਠਾ ਹੈ।
ਜਗ ਮਹਿ ਕੋਈ ਰਹਿਣ ਨਾ ਪਾਏ।
ਵੇਖ ਸੰਸਾਰ ਵਿੱਚ ਚੌਹਾਂ ਯੁੱਗਾਂ 'ਚ ਜੀ ਜੰਤ ਇੰਨੇ ਹੋਏ ਹੈ, ਕੋਈ ਹੁਣ ਤੱਕ ਰਹਿਣਾ ਪਾਇਆ ਤੇ ਅੱਗੇ ਵਾਸਤੇ ਕੌਣ ਰਹਿਣਾ ਪਾਵੇਗਾ? ਕੋਈ ਵੀ ਰਹਿਣਾ ਨਹੀਂ ਪਾਵੇਗਾ। ਸਰੀਰ ਧਾਰੀ ਸਭ ਨੂੰ ਇੱਥੋਂ ਦੁਨੀਆ ਤੋਂ ਕੂਚ ਕਰਨਾ ਪਵੇਗਾ।
ਨਿਹਚਲ ਏਕ ਨਾਰਾਇਣਾ।
ਆ ਚੱਲ ਰਹਿਣ ਵਾਲਾ ਤਾਂ ਨਰਾਇਣਾ ਨਰਾਇਣ ਪਰਮੇਸ਼ਰ ਹੈ, ਜਿਸਦੇ ਨਿਯੰਤਾ ਜੋ ਹੈ ਸਾਰਿਆਂ ਦਾ ਐਨ ਘਰ ਰੂਪ ਹੈ, ਨਰਾਂ ਨਰਾਂ ਵਿੱਚ ਜਿਹਦਾ ਐਨ ਘਰ ਹੈ, ਅਤੇ ਉਹ ਪਰਮੇਸ਼ਰ ਇੱਕ ਚੱਲ ਰਹਿਣ ਵਾਲਾ। ਨਾ ਰਹਿਣਾ ਜੀ ਅਵਿਦਿਆ ਰੂਪੀ ਰਾਤ ਨਹੀਂ, ਨਾ ਅਰ ਆਇਣ ਨਹੀਂ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੁਸ਼ਮਣਾਂ ਦਾ ਘਰ, ਜਿਸ ਵਿੱਚ ਨਾ ਕਾਮ ਅੰਗ ਨਾ ਕ੍ਰੋਧ ਅੰਗ ਨਾ ਲੋਭ ਅੰਗ ਨਾ ਮੋਹ ਅੰਗ, ਐਸਾ ਜੋ ਨਰਾਇਣ ਹੈ ਉਹ ਚੱਲ ਰਹਿਣ ਵਾਲਾ ਹੈ।
ਗੁਰ ਪੂਰੇ ਕੀ ਪਉ ਸਰਣਾਈ।
ਜੇ ਆਪ ਦਾ ਭਲਾ ਚਾਹੁੰਦਾ ਤਾਂ ਪੂਰਨ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਰ ਰਾਖੀ ਮੇਰੀ, ਉਹਨਾਂ ਦੀ ਸ਼ਰਨ ਪਾਓ, ਜਿਨ੍ਹਾਂ ਨੇ ਇੱਥੇ ਸਾਧ ਸੰਗਤ ਨੌਵੇਂ ਪਾਤਸ਼ਾਹ ਦਾ ਜਿਹੜਾ ਬੜੀ ਸਿੱਖ ਸੰਗਤ ਗੁਰਦੁਆਰਾ ਹੈ, ਇੱਥੇ ਸਾਧ ਸੰਗਤ ਜੀ ਭਾਈ ਬਾਲੇ ਨੂੰ ਜਦੋਂ ਆਏ ਆ ਮਹਾਰਾਜ ਲੈ ਕੇ, ਇਹ ਪਕੜ ਕੇ ਇੱਥੋਂ ਦੇ ਰਾਜੇ ਨੇ ਇਹ ਦੇਵੀ ਦੀ ਭੇਟਾ ਕਰਨ ਵਾਸਤੇ ਚਾਹਿਆ ਸੀ। ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਐਸੀ ਸ਼ਕਤੀ ਵਰਤਾਈ, ਉਹ ਜਿਹੜੀ ਦੇਵੀ ਸੀ ਕੜਕ ਕੇ ਉੱਠ ਕੋਈ ਜਾਗ ਪਈ ਤੇ ਜਾ ਕੇ ਰਾਜੇ ਦਾ ਸਿਰ ਵੱਢ ਦਿੱਤਾ ਸੀ। ਇਹ ਵੀ ਕੌਤਕ ਇੱਥੇ ਸੀ ਜਿਹੜਾ ਨਾਨਕ ਪ੍ਰਕਾਸ਼ ਪ੍ਰਸੰਗ ਆਉਂਦਾ। ਗੁਰੂ ਨਾਨਕ ਸਾਹਿਬ ਜਦੋਂ ਆਏ ਹੈ, ਭਾਈ ਬਾਲੇ ਨੂੰ ਦੇਵੀ ਦੀ ਕਾਲੀ ਦੀ ਭੇਟਾ ਕਰਨਾ ਚਾਹੁੰਦਾ ਸੀ ਉਹ ਰਾਜਾ। ਇੱਥੇ ਕੌਤਕ ਕੀਤਾ ਪਹਿਲੇ ਪਾਤਸ਼ਾਹ ਨੇ। ਫਿਰ ਨੌਵੇਂ ਪਾਤਸ਼ਾਹ ਮਹਾਰਾਜ ਸਾਹਿਬ ਜਿਸ ਵਕਤ ਅਸਾਮ ਨੂੰ ਗਏ ਹੈ, ਇੱਥੇ ਉਦੋਂ ਚਰਨ ਪਾਏ ਹਨ। ਇਹ ਸਤਿਗੁਰਾਂ ਦੀਆਂ ਯਾਦਗਾਰਾਂ ਹਨ ਸਾਧ ਸੰਗਤ ਜੀ, ਜਿੱਥੇ ਸਤਿਗੁਰੂ ਨਾਨਕ ਦੇਵ ਤੇ ਨੌਵੇਂ ਪਾਤਸ਼ਾਹ ਨੇ ਚਰਨ ਪਾਏ ਹੈ, ਉਹ ਸਤਿਗੁਰੂ ਪੂਰੇ ਹਨ। ਸੋ ਹਜ਼ੂਰ ਫਰਮਾਉਂਦੇ ਹਨ,
ਗੁਰ ਪੂਰੇ ਕੀ ਪਉ ਸਰਣਾਈ,
ਜਿਸ ਨੇ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਤਿਗੁਰੂ ਪੂਰਿਆਂ ਦੀ ਸ਼ਰਨ ਪੈਣਾ ਕਰ ਹੇ ਭਾਈ।
ਮੋਹ ਸੋਗ ਸਭ ਭਰਮ ਮਿਟਾਈ।
ਮਹਾਰਾਜ ਸਾਹਿਬ ਜਿਹੜਾ ਮੋਹ ਹੈ ਸਰੀਰਾਂ ਦਾ ਤੇ ਸੋਗ ਹੈ ਜਿਹੜਾ ਪਦਾਰਥਾਂ ਦੇ ਵਿਛੜਨੇ ਕਰਕੇ, ਜਿਹੜਾ ਭਰਮ ਹੈ ਵਾਹਿਗੁਰੂ ਦੇ ਸਰੂਪ ਵੱਲੋਂ ਭਰਮ 'ਚ ਪਏ ਰਹਿੰਦੇ ਹਰ ਵਕਤ, ਇਹ ਸਾਰਾ ਗੁਰੂ ਸਾਹਿਬ ਮੇਟ ਦਿੰਦੇ ਹਨ।
ਏਕੋ ਮੰਤਰ ਦ੍ਰਿੜਾਏ ਔਖਦ,
ਇੱਕ ਓੰਕਾਰ ਵਾਹਿਗੁਰੂ ਮੰਤਰ ਨੂੰ ਮਹਾਰਾਜ ਸਾਹਿਬ ਦ੍ਰਿੜਾਉਂਦੇ ਹੈ। ਇਹੋ ਹੀ ਦਵਾਈ ਹੈ ਜੰਮਣ ਮਰਨ ਦੇ ਰੋਗਾਂ ਦੇ ਮੇਟਣ ਦੀ।
ਸਚ ਨਾਮ ਰਿਦ ਗਾਇਣਾ।
ਸੱਚੇ ਪਾਤਸ਼ਾਹ ਦੇ ਨਾਮ ਨੂੰ ਹਿਰਦੇ 'ਚ ਗਾਉਣਾ ਕਰੋ, ਕਦੇ ਨਾ ਭੁਲਾਓ ਮਹਾਰਾਜ ਸਾਹਿਬ ਦੇ ਅੰਮ੍ਰਿਤ ਨਾਮ ਦੇ ਤਾਈਂ।
ਜਿਸ ਨਾਮੈ ਕਉ ਤਰਸਹਿ ਬਹੁ ਦੇਵਾ,
ਜਿਸ ਪਰਮੇਸ਼ਰ ਦੇ ਨਾਮ ਨੂੰ ਬਹੁਤ ਸਾਰੇ ਦੇਵਤੇ ਜਿਹੜੇ ਹੈ ਸਾਰੇ ਤਰਸ ਰਹੇ ਕਿ ਸਾਨੂੰ ਵੀ ਗੁਰੂ ਮਹਾਰਾਜ ਸਾਹਿਬ ਨਾਮ ਦੀ ਦਾਤ ਬਖਸ਼ੋ। ਉਹ ਦੇਵਤੇ ਜਿਹੜੇ ਹਨ ਯੋਗਾ ਅਭਿਆਸ ਕਰਦਿਆਂ ਕਰਦਿਆਂ ਦਾ ਮਨ ਵਿਸ਼ਿਆ ਕਰ ਰਿਹਾ ਹੈ, ਮਨ ਨੂੰ ਰੋਕ ਨਹੀਂ ਸਕੇ, ਇਸ ਕਰਕੇ ਉਹਨਾਂ ਨੂੰ ਦੇਵ ਪਦਵੀ ਮਿਲੀ ਹੈ। ਉਹ ਦੇਵ ਪਦਵੀ ਨੂੰ ਪਾ ਕੇ ਵਿਸ਼ਿਆਂ ਦੇ ਵਿੱਚ ਹੀ ਅਧੀਨ ਹੋਏ ਹੋਏ ਫਿਰ ਕਹਿੰਦੇ ਕਦੇ ਮਨੁੱਖਾ ਜਨਮ ਸਾਨੂੰ ਮਿਲੇ, ਇਸ ਦੇਹੀ ਕੋ ਸਿਮਰੇ ਦੇਵ ਸੋ ਦੇਹੀ ਭਜ ਹਰ ਕੀ ਸੇਵ। ਫਿਰ ਅਸੀਂ ਗੁਰੂ ਸਾਹਿਬ ਦੇ ਸਿੱਖ ਬਣ ਕੇ ਤੇ ਸਤਿਨਾਮ ਦਾ ਜਾਪ ਕਰਕੇ ਮੁਕਤ ਹੋ ਜਾਈਏ। ਇਉਂ ਨਾਮ ਨੂੰ ਦੇਵਤੇ ਵੀ ਪਏ ਤਰਸਦੇ ਆ ਜਿਸ ਅੰਮ੍ਰਿਤ ਨਾਮ ਨੂੰ।
ਸਗਲ ਭਗਤ ਜਾ ਕੀ ਕਰਦੇ ਸੇਵਾ।
ਜਿਸ ਅੰਮ੍ਰਿਤ ਨਾਮ ਦੀ ਸਾਰੇ ਭਗਤ ਕਬੀਰ, ਨਾਮਦੇਵ, ਰਵਿਦਾਸ ਆਦਿਕ ਸਾਰੇ ਨਾਮ ਦੀ ਸੇਵਾ ਹੀ ਕਰਦੇ ਹੈ। ਨਾਮ ਦੇ ਜਪਣੇ ਕਰਕੇ ਦੁਨੀਆ 'ਚ ਉਹ ਪ੍ਰਗਟ ਹੋਏ ਹਨ।
ਅਨਾਥਾ ਨਾਥ ਦੀਨ ਦੁਖ ਭੰਜਨ।
ਉਹ ਮੇਰਾ ਵਾਹਿਗੁਰੂ ਅਨਾਥ ਜਿਨ੍ਹਾਂ ਗਰੀਬਾਂ ਦਾ ਕੋਈ ਵੀ ਸੁਆਮੀ ਮਾਲਕ ਨਹੀਂ, ਉਹਨਾਂ ਯਤੀਮਾਂ ਦੇ ਵੀ ਨਾਥ ਸੁਆਮੀ ਹਨ। ਆਪ ਅਨਾਥ ਹੈ, ਆਪ ਦਾ ਕੋਈ ਸੁਆਮੀ ਨਹੀਂ, ਸਭਨਾਂ ਦੇ ਅਨਾਥਾਂ ਦੇ ਨਾਥ ਹਨ, ਅਨਾਥਾਂ ਨਾਥ।
ਦੀਨ ਦੁਖ ਭੰਜਨ।
ਅਤੇ ਗਰੀਬਾਂ ਦੇ ਦੁੱਖਾਂ ਨੂੰ ਜੰਮਣ ਮਰਦੇ ਨੂੰ ਭੰਨਣ ਵਾਲੇ ਹਨ ਸੱਚੇ ਪਾਤਸ਼ਾਹ।
ਸੋ ਗੁਰ ਪੂਰੇ ਤੇ ਪਾਇਣਾ।
ਉਹ ਇਹੋ ਜਿਹਾ ਪਰਮੇਸ਼ਰ ਦਾ ਸਰੂਪ ਹੈ ਜਿਹੜਾ, ਉਸ ਦਾ ਸਰੂਪ ਗੁਰੂ ਨਾਨਕ ਰੂਪ ਆਪ ਹੈ। ਪੂਰਿਆਂ ਗੁਰਾਂ ਦੁਆਰਾ ਪਾਉਣਾ ਕਰੀਦਾ ਹੈ।
ਹੋਰ ਦੁਆਰਾ ਕੋਈ ਨਾ ਸੂਝੈ।
ਸਤਿਗੁਰਾਂ ਤੋਂ ਬਿਨਾਂ ਐਵੇਂ ਭਰਮ ਦੇ ਨਾ ਫਿਰਿਓ ਕਿਤੇ, ਹੋਰ ਕੋਈ ਦਰਵਾਜ਼ਾ ਨਹੀਂ ਦਿਸ ਰਿਹਾ ਸੰਸਾਰ ਦੇ ਬੰਧਨਾਂ ਨੂੰ ਤੋੜਨ ਵਾਲਾ ਗੁਰੂ ਸਾਹਿਬ ਦੇ ਦਰਬਾਰ ਤੋਂ ਬਿਨਾਂ।
ਤ੍ਰਿਭਵਨ ਧਾਵੈ ਤਾਂ ਕਿਛੂ ਨਾ ਬੂਝੈ।
ਜੇ ਭਾਈ ਤੁਸੀਂ ਤਿੰਨਾਂ ਲੋਕਾਂ 'ਚ ਵੀ ਦੌੜੇ ਫਿਰੋਗੇ ਨਾ, ਸਵਰਗ ਲੋਕ 'ਚ ਵੀ, ਮਾਤ ਲੋਕ 'ਚ ਵੀ, ਪਤਾਲ 'ਚ ਵੀ, ਕੋਈ ਬੂਝ ਨਹੀਂ ਆਵੇਗੀ, ਸਮਝ ਨਹੀਂ ਆਵੇਗੀ। ਜਦੋਂ ਗੁਰੂ ਸਾਹਿਬ ਦੇ ਦਰਬਾਰ 'ਚ ਆਉਂਗੇ ਉਦੋਂ ਹੀ ਲਾਭ ਪ੍ਰਾਪਤ ਹੋਵੇਗਾ। ਤਿੰਨਾਂ ਲੋਕਾਂ 'ਚ ਭਾਵੇਂ ਫਿਰ ਆਓ, ਕੋਈ ਸਮਝ ਨਹੀਂ ਪ੍ਰਾਪਤ ਹੋਵੇਗੀ, ਕਿਸੇ ਨੂੰ ਬੂਝ ਨਹੀਂ ਆਉਣੀ, ਸਿੱਖਿਆ ਨਹੀਂ ਪ੍ਰਾਪਤ ਹੋਣੀ ਕਿਤੋਂ ਵੀ।
ਸਤਿਗੁਰ ਸਾਹੁ ਭੰਡਾਰ ਨਾਮ ਜਿਸ।
ਇਹ ਤਾਂ ਭਾਈ ਸਤਿਗੁਰੂ ਸਾਹਿਬ ਜੀ ਸ਼ਾਹੂਕਾਰ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਸ਼ਾਹੂਕਾਰ ਹਨ, ਜਿਨ੍ਹਾਂ ਦੇ ਪਾਸ ਨਾਮ ਦਾ ਭੰਡਾਰਾ ਹੈ।
ਇਹੋ ਰਤਨ ਤਿਸੈ ਤੇ ਪਾਇਣਾ।
ਇਹ ਤਾਂ ਭਾਈ ਧੰਨ ਧੰਨ ਬਣਜਾਰਾ ਬਣਜ ਹੈ ਗੁਰ ਸਾਹਿਬ ਸਵਾਸੇ। ਇਹ ਸਤਿਗੁਰੂ ਸਾਹਿਬ ਦੇ ਪਾਸੋਂ ਇਹ ਰਤਨ ਨਾਮ ਗੁਰ ਕਾ ਸ਼ਬਦ ਕਰਨਾ ਪਾਉਣਾ ਕਰਨਾ ਹੈ, ਹੋਰ ਕਿਤੋਂ ਵੀ ਕਿਸੇ ਨੂੰ ਪ੍ਰਾਪਤ ਨਹੀਂ ਹੋਣਾ ਹੈ।
ਜਾ ਕੀ ਧੂਰ ਕਰੇ ਪੁਨੀਤਾ।
ਜਿਸ ਗੁਰੂ ਮਹਾਰਾਜ ਸਾਹਿਬ ਐਸੇ ਪਵਿੱਤਰ ਧੂੜੀ ਜਿੱਥੇ ਪਈ ਹੈ, ਉਹ ਪਵਿੱਤਰ ਕਰਤੇ ਥਾਂ ਸੱਚੇ ਪਾਤਸ਼ਾਹ ਦੀ ਧੂੜ ਪੈਣ ਦੇ ਨਾਲ ਧੂੜ ਨੂੰ ਪਾ ਕਰਕੇ ਬੜੇ ਜੀ ਜੰਤ ਸਭ ਪਵਿੱਤਰ ਹੋ ਗਏ ਹਨ।
ਸੁਰ ਨਰ ਦੇਵ ਨਾ ਪਾਵਹਿ ਮੀਤਾ।
ਮਹਾਰਾਜ ਸਾਹਿਬ ਦੀ ਧੂੜੀ ਕਰਕੇ ਐਡਾ ਪਵਿੱਤਰ ਪੁਰਖ ਹੋ ਜਾਂਦਾ ਹੈ। ਸੁਰ ਦੇਵਤੇ ਜਿਹੜੇ ਹਨ ਦੈਵੀ ਸੰਪਦਾ ਵਾਲੇ, ਨਰ ਜਿਹੜੇ ਮਨੁੱਖ ਜੰਗ ਕਰਕੇ ਦੇਵਤਾ ਪਦਵੀ ਨੂੰ ਪ੍ਰਾਪਤ ਹੋਏ ਹੈ, ਤੇ 33 ਕਰੋੜ ਦੇਵਤਾ ਜਿਹੜੇ ਬ੍ਰਹਮਾ ਦੇ ਸੰਕਲਪ ਨਾਲ ਪੈਦਾ ਹੋਏ ਹੈ, ਉਹ ਵੀ ਮਿੱਤ ਮਰਜ਼ਾਦਾ ਨੂੰ ਪਾ ਨਹੀਂ ਸਕਦੇ। ਐਡੀ ਵੱਡੀ ਪਵਿੱਤਰਤਾ ਸਤਿਗੁਰਾਂ ਦੇ ਸਰਧਾ ਰੂਪੀ ਧੂੜ ਜਿਹਨੂੰ ਪ੍ਰਾਪਤ ਹੋਏ, ਉਹਨੂੰ ਪਵਿੱਤਰਤਾ ਪ੍ਰਾਪਤ ਹੁੰਦੀ ਹੈ। ਮਰਜ਼ਾਦਾ ਨੂੰ ਨਹੀਂ ਪਾ ਸਕਦੇ, ਮਿੱਤ ਨੂੰ ਮਿਣਤੀ ਨੂੰ ਨਹੀਂ ਪਾ ਸਕਦੇ, ਐਡੀ ਪਵਿੱਤਰਤਾ ਉਹਨਾਂ ਨੂੰ ਹੋ ਜਾਂਦੀ ਹੈ।
ਸਤਿ ਪੁਰਖ ਸਤਿਗੁਰ ਪਰਮੇਸ਼ਰ।
ਇਹ ਭਾਈ ਤਿੰਨੇ ਦੇਵਤੇ ਵੀ ਮਰਜ਼ਾਦਾ ਨਹੀਂ ਪਾ ਸਕਦੇ, ਵੀ ਤ੍ਰਿਗੁਣੀ ਦੇਵ ਹਨ, ਤਿੰਨਾਂ ਗੁਣਾਂ ਦੇ ਅਭਿਮਾਨ ਵਿੱਚ ਲੱਗੇ ਹੋਏ ਹਨ। ਬ੍ਰਹਮਾ ਵਿਸ਼ਨ ਸਰੇ ਅਗਨ ਤਿਨ ਕੋ ਮੋਹ ਭਇਆ ਮਨ ਮਜ ਕਾ। ਸਤਪੁਰਖ ਜੋ ਅਕਾਲ ਪੁਰਖ ਹੈ, ਸਤ ਸਰੂਪ ਪੂਰਨ, ਉਹ ਸਤਿਗੁਰੂ ਨਾਨਕ ਦੇਵ ਆਪ ਹਨ। ਤੇ ਪਰਮੇਸ਼ਰ ਜੋ ਸਤਿਗੁਰੂ ਨਾਨਕ ਦੇਵ ਜੀ ਪਰਮੇਸ਼ਰ ਰੂਪ ਹਨ।
ਜਿਸ ਭੇਟਤ ਪਾਰ ਪਰਾਇਣਾ।
ਜਿਸ ਸਤਿਗੁਰੂ ਦੇ ਨਾਲ ਮਿਲ ਕਰਕੇ ਸੰਸਾਰ ਸਮੁੰਦਰ ਤੋਂ ਪਾਰ ਪੈਣਾ ਹੈ, ਇਹੋ ਜਿਹੇ ਗੁਰੂ ਮਹਾਰਾਜ ਸਾਹਿਬ ਹਨ।
ਪਾਰ ਜਾਤ ਲੋੜ ਹੈ ਮਨ ਪਿਆਰੇ।
ਹੇ ਪਿਆਰਿਆ ਜੀ, ਕਈ ਲੋਕ ਕਲਪਤਰ ਦੀ ਇੱਛਾ ਕਰਦੇ ਹੈ ਕਿ ਜੇ ਕਲਪਤਰ ਮਹਾਰਾਜ ਸਾਡੇ ਕੋਲੇ ਆ ਜੇ ਤਾਂ ਮਨ ਵਾਂਛਿਤ ਪਦਾਰਥਾਂ ਨੂੰ ਪਾ ਲਿਆ ਕਰੀਏ। ਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਪਿਆਰਿਆ, ਜੇ ਕਲਪਤਰ ਬਿਰਛ ਭਾਲਦਾ ਹੈ ਤਾਂ ਪਾਰਜਾਤ ਘਰ ਆਂਗਨ ਮੇਰਾ, ਉਹ ਪੱਤਰ ਤੇ ਡਾਲਾ। ਕਲਪਤਰ ਬਿਰਛ ਵਾਹਿਗੁਰੂ ਦਾ ਪ੍ਰੇਮ ਹੈ, ਜੇ ਤੈਨੂੰ ਪ੍ਰਾਪਤ ਹੋ ਜਾਵੇ, ਜੇ ਲੋੜ ਨਾ ਮਨ ਵਿੱਚ ਪਿਆਰੇ ਨੂੰ ਚੇਤੇ ਕਰ, ਉਹਦਾ ਪਿਆਰ ਜਦੋਂ ਆ ਗਿਆ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ। ਪਿਆਰੇ ਦਾ ਪਿਆਰ ਪੈਦਾ ਕਰ, ਇਹੋ ਹੀ ਕਲਪਤਰ ਬਿਰਛ ਹੈ, ਪ੍ਰੇਮ ਕਰਕੇ ਵਾਹਿਗੁਰੂ ਪ੍ਰਾਪਤ ਹੋ ਜਾਏਗਾ।
ਕਾਮ ਧੇਨ ਸੋਹੀ ਦਰਬਾਰੇ।
ਕਈਆਂ ਦਾ ਖਿਆਲ ਹੁੰਦਾ ਜੇ ਕਾਮਧੇਨ ਗਊ ਜਿਵੇਂ ਰਤਨਾਂ ਵਿੱਚੋਂ ਨਿਕਲੀ ਸੀ, ਇਵੇਂ ਕਾਮਧੇਨ ਹੋਵੇ ਤਾਂ ਕਾਮਨਾ ਪੂਰੀਆਂ ਕਰ ਲਿਆ ਕਰੀਏ, ਜਿਸ ਪਿੱਛੇ ਜਮਦਗਨੀ ਨੂੰ ਸੰਸਰ ਬਾਹੂ ਨੇ ਮਾਰ ਦਿੱਤਾ ਸੀ। ਇਹੀ ਜੀ ਕਾਮਧੇਨ ਜਿਹੜੀ ਗਊ ਹੈ, ਮਹਾਰਾਜ ਸਾਹਿਬ ਕਹਿੰਦੇ ਉਸ ਕਾਮਧੇਨ ਨਾਲੋਂ
ਕਾਮ ਧੇਨ ਸੋਹੀ ਦਰਬਾਰੇ।
ਜਿਹੜੀ ਗੁਰੂ ਸਾਹਿਬ ਦੇ ਦਰਬਾਰ 'ਚ ਸੋਹੰਦੀ ਉਹ ਕੌਣ ਹੈ? ਸਾਧ ਸੰਗਤ ਹੈ। ਕਾਮਧੇਨ ਸਾਰਿਆਂ 'ਚੋਂ ਸਿਰੋਮਣੀ। ਸਤਸੰਗ ਦੇ ਵਿੱਚੋਂ ਸਾਰਿਆਂ ਜੀਆਂ ਦੀਆਂ ਕਾਮਨਾ ਪੂਰੀਆਂ ਹੁੰਦੀਆਂ ਹਨ। ਇਹ ਗੁਰੂ ਸਾਹਿਬ ਦੇ ਦਰਬਾਰ 'ਚ ਸੋਹੰਦੀ ਹੈ ਕਾਮਧੇਨ ਸਤਸੰਗਤ ਜਿਹੜੀ ਹੈ। ਸਤਸੰਗਤ ਦੀ ਟੇਕ ਲਓ, ਸੰਗਤ 'ਚ ਮਿਲੋ, ਸਭ ਕਾਮਨਾ ਪੂਰੀਆਂ ਕਰਨ ਵਾਲੀ ਹੈ। ਤੇ ਕਲਪਤਰ ਬਿਰਛ ਜਿਹੜਾ ਹੈ ਉਹਦੇ ਕਰਕੇ ਕਾਮਨਾ ਪੂਰੀਆਂ ਹੁੰਦੀਆਂ। ਇਸ ਪ੍ਰਕਾਰ ਪ੍ਰੇਮ ਜੈਸੀ ਹੋਰ ਕੋਈ, ਪ੍ਰੇਮ ਜੈਸਾ ਕਲਪਤਰ ਬਿਰਛ ਨਹੀਂ, ਸੰਗਤ ਵਰਗੀ ਕੋਈ ਕਾਮਧੇਨ ਨਹੀਂ ਹੈ।
ਤ੍ਰਿਪਤ ਸੰਤੋਖ ਸੇਵਾ ਗੁਰ ਪੂਰੇ।
ਜਿਹੜੇ ਮਹਾਰਾਜ ਸਾਹਿਬ ਦੀ ਸੇਵਾ ਕਰਦੇ ਪੂਰਨ ਗੁਰਾਂ ਦੀ, ਉਹ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤ ਹੋ ਜਾਂਦੇ ਹੈ, ਸਵਰਗ ਆਦਿਕਾਂ ਦੇ ਸੁੱਖਾਂ ਵੱਲੋਂ ਵੀ ਸੰਤੋਖ ਆ ਜਾਂਦਾ ਹੈ ਪੂਰਨ ਗੁਰਾਂ ਦੀ ਕਿਰਪਾ ਕਰਕੇ।
ਨਾਮ ਕਮਾਏ ਰਸਾਇਣਾ।
ਅਤੇ ਰਸਾਇਣੀਆਂ ਬੂਟੀਆਂ ਹੁੰਦੀਆਂ ਜਿਵੇਂ ਲੋਕਾਂ ਨੂੰ ਮੰਨੀਆਂ, ਪਾਰਾ ਸੋਧਿਆ ਹੋਵੇ ਤੇ ਉਹ ਥੋੜ੍ਹਾ ਜਿਹਾ ਪਾ ਕੇ ਕਲੀ ਤੇ ਚਾਂਦੀ ਬਣਾ ਲਈਦੀ ਹੈ ਤੇ ਤਾਂਬੇ ਤੇ ਪਾ ਕੇ ਸੋਨਾ ਬਣਾ ਲਈਦਾ ਹੈ। ਹਜ਼ੂਰ ਫਰਮਾਉਂਦੇ ਹਨ,
ਨਾਮ ਕਮਾਈ ਰਸਾਇਣਾ।
ਹੇ ਭਾਈ, ਨਾਮ ਦੀ ਕਮਾਈ ਕਰੋ, ਇਹੋ ਹੀ ਰਸੈਣੀ ਬੂਟੀ ਹੈ। ਇਹਦੇ ਨਾਲ ਜਿਹੜੇ ਉਪਾਸ਼ਕ ਹੈ ਕਲੀ ਵਰਗੇ, ਉਹ ਇਸ਼ਟ ਦੇਵਤਾ ਦਾ ਰੂਪ ਹੋ ਜਾਂਦੇ ਹਨ। ਤੇ ਜਿਹੜੇ ਸਾਧ ਸੰਗਤ ਜੀ ਤਾਂਬੇ ਦੀ ਨਿਆਈ ਪੂਰੇ ਅਧਿਕਾਰੀ ਹੈ, ਉਹ ਸੁੱਧ ਸਰੂਪ ਬ੍ਰਹਮ ਦਾ ਬਣ ਜਾਂਦੇ ਹਨ। ਇਉਂ ਇਹ ਰਸੈਣੀ ਹੈ ਨਾਮ ਮਹਾਰਾਜ ਦਾ, ਇਸ ਨੂੰ ਕਮਾਉਣਾ ਕਰੋ ਜੋ ਰਸਾਂ ਦਾ ਇਹਨਾਂ ਘਰ ਹੈ।
ਗੁਰ ਕੈ ਸ਼ਬਦ ਮਰਹਿ ਪੰਚ ਧਾਤੂ।
ਜਿਹੜੇ ਪੰਜ ਵਿਸ਼ੇ ਤੇਥੋਂ ਰੁਕਦੇ ਨਹੀਂ ਇਹ ਬੰਦਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਸਤਾਉਂਦੇ ਰਹਿੰਦੇ ਹੈ। ਇਹ ਪੰਜ ਤੱਤਾਂ ਦੀ ਧਾਤ ਅੰਸ਼ ਹੈ ਜਿਹੜੇ ਗੁਰੂ ਸਾਹਿਬ ਦੇ।
ਗੁਰ ਕੈ ਸ਼ਬਦ ਮਰਹਿ ਪੰਚ ਧਾਤੂ।
ਜੇ ਗੁਰੂ ਸਾਹਿਬ ਦੇ ਸ਼ਬਦ ਦੀ ਇੱਕ ਚਿੱਤ ਹੋ ਕੇ ਕਮਾਈ ਕਰੇ, ਤੇਰੇ ਪੰਜੇ ਧਾਤੂ ਦੌੜਨ ਵਾਲੇ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਇਹ ਮੈਕੀ ਇਹ ਸਾਰੀਆਂ ਤੇਰੇ ਮਰ ਜਾਣ, ਇਹ ਵਿਕਾਰ ਤੇਰੇ ਨਾਸ ਹੋ ਜਾਣ।
ਭੈ ਪਾਰ ਬ੍ਰਹਮ ਹੋਵਹਿ ਨਿਰਮਲਾ ਤੂੰ।
ਜਦੋਂ ਭਾਈ ਪਾਰਬ੍ਰਹਮ ਪਰਮੇਸ਼ਰ ਦਾ ਭੈ ਧਾਰੇਗਾ, ਉਦੋਂ ਤੂੰ ਨਿਰਮਲ ਉਜਲ ਹੋ ਜਾਏਗਾ। ਮਲ ਵਿਖੇਪ ਅਵਰਨ ਦੀ ਮੈਲ ਤੇਰੇ ਅੰਦਰ ਨਹੀਂ ਰਹੇਗੀ। ਨਿਰਮਲਾਤੂ ਨਿਰਮਲਾ ਹੋ ਜਾਏਗਾ ਅਤਿਸ਼ੈ ਕਰਕੇ ਤੂੰ।
ਪਾਰਸ ਜਬ ਭੇਟੈ ਗੁਰ ਪੂਰਾ,
ਇਹ ਪੂਰਨ ਸਤਿਗੁਰੂ ਤਾਂ ਪਾਰਸ ਦੀ ਨਿਆਈ ਹੈ। ਜਦੋਂ ਗੁਰੂ ਪੂਰਿਆਂ ਦੇ ਨਾਲ ਭੇਟ ਜਾਂ ਮਿਲ ਜਾਏਗਾ।
ਤਾਂ ਪਾਰਸ ਪਰਸ ਦਿਖਾਇਣਾ।
ਪਾਰਸ ਹੋਰ ਨੂੰ ਪਾਰਸ ਨਹੀਂ ਬਣਾ ਸਕਦਾ। ਪਾਰਸ ਨੂੰ ਪਰਸ ਕੇ ਲੋਹਾ ਅੱਠ ਧਾਤਾਂ ਸੋਨਾ ਬਣ ਜਾਂਦੀ ਹੈ, ਪਰ ਗੁਰੂ ਸਾਹਿਬ ਨਾਲ ਮਿਲ ਕੇ ਪਾਰਸ ਗੁਰੂ ਨਾਲ ਪਰਸ ਕੇ ਪਰਸ ਬ੍ਰਹਮ ਰੂਪ ਕਰਕੇ ਤੈਨੂੰ ਦਿਖਾ ਦੇਣਗੇ ਪ੍ਰਗਟ ਕਰਕੇ। ਨਾਨਕ ਗੁਰ ਤੇ ਗੁਰ ਹੋਇਆ ਵੇਖੋ ਤਿਸ ਕੀ ਰਜਾਇ। ਜਿਵੇਂ ਗੁਰੂ ਅੰਗਦ ਸਾਹਿਬ ਨੂੰ ਗੁਰੂ ਨਾਨਕ ਸਾਹਿਬ ਨੂੰ ਚਰਨਾਂ ਤੇ ਮੱਥਾ ਟੇਕ ਕੇ ਆਪ ਦਾ ਸਰੂਪ ਹੀ ਬਣਾ ਦਿੱਤਾ ਸੱਚੇ ਪਾਤਸ਼ਾਹ ਜੀ ਨੇ। ਇਸ ਪ੍ਰਕਾਰ ਪਾਰਸ ਗੁਰੂ ਨਾਲ ਪਰਸ ਕੇ ਗੁਰੂ ਬ੍ਰਹਮ ਦੀ ਜੋਤ ਵਿੱਚ ਪਾਰਸ ਰੂਪ ਹੋ ਕੇ ਸਮਾ ਜਾਏਗਾ। ਅਭੇਦ ਦਿਖਾ ਦੇਣਗੇ ਮਹਾਰਾਜ ਪ੍ਰਗਟ ਕਰਕੇ।
ਕਈ ਬੈਕੁੰਠ ਨਾਹੀ ਲਵੈ ਲਾਗੇ।
ਉਹ ਐਡੀ ਅਵਸਥਾ ਤੈਨੂੰ ਪ੍ਰਾਪਤ ਹੋਊ। ਕਈ ਬਕੁੰਠਾਂ ਦੇ ਜਿਹੜੇ ਸੁੱਖ ਹੈ ਨਾ, ਸ਼ਲੋਕ ਸਮੀਪ ਸਰੂਪ ਸੁਜੁਜ ਮੁਕਤੀਆਂ, ਇਹ ਕਈ ਬਕੁੰਠਾਂ ਦੇ ਸੁੱਖ ਉਸ ਆਤਮ ਆਨੰਦ ਦੇ ਲਵੇ ਬਰਾਬਰ ਨਹੀਂ ਲੱਗ ਸਕਣਗੇ। ਏਡਾ ਵੱਡਾ ਆਨੰਦ ਤੈਨੂੰ ਪ੍ਰਾਪਤ ਹੋਵੇਗਾ।
ਮੁਕਤ ਬਪੜੀ ਭੀ ਗਿਆਨੀ ਤਿਆਗੇ।
ਜਿਹੜੀਆਂ ਬਕੁੰਠ ਦੀਆਂ ਚਾਰ ਮੁਕਤੀਆਂ ਮੰਨੀਆਂ ਸਰਗੁਣ ਦੀਆਂ, ਉਹ ਸ਼ਲੋਕ ਦੀ ਪ੍ਰਾਪਤੀ ਹੋ ਜਾਣੀ, ਸਰੂਪ ਹੋਏ ਦੇ ਚਤੁਰਭੁਜੀ ਹੋ ਜਾਣੇ ਤੇ ਸਜੁਜ ਸਮੀਪ ਨਿਕਟਵਰਤੀ ਹੋ ਜਾਣਾ, ਹਜ਼ਾਰ ਦੇਹ ਧਾਰ ਕੇ ਹਜ਼ਾਰ ਕੰਮ ਵੱਖੋ ਵੱਖ ਕਰ ਲੈਣਾ, ਇਹ ਸੁਜੁਜ ਮੁਕਤੀ ਹੈ। ਪਰ ਉਤਪਤੀ ਤੇ ਪਾਲਣਾ ਲੈਤਾ ਇਹ ਤਿੰਨੇ ਮਹਾਰਾਜ ਆਪਦੇ ਹੱਥ ਰੱਖੀਆਂ। ਸੰਸਾਰ ਦੀ ਪਾਲਣਾ ਕਰਨੀ, ਪੈਦਾ ਕਰਨਾ ਤੇ ਸੰਸਾਰ ਦੀ ਪਾਲਣਾ ਕਰਨੀ, ਇਹ ਤੋਂ ਬਗੈਰ ਹੋਰ ਸਾਰੇ ਕੰਮ ਕਰ ਸਕਣੇ, ਇਹ ਸੁਜੁਜ ਮੁਕਤੀ ਹੈ। ਜਿਵੇਂ ਪਾਣੀ 'ਚ ਸਾਧ ਸੰਗਤ ਜੀ ਲੂਣ ਦੀ ਡਲੀ ਸਿੱਟਦੀ ਏ, ਉਹ ਖਰ ਜਾਂਦੀ ਹੈ, ਪਾਣੀ 'ਚ ਤਾਂ ਮਿਲ ਜਾਂਦੀ ਹੈ, ਪਰ ਪਾਣੀ ਵਿੱਚੋਂ ਸਵਾਦ ਲੂਣ ਦਾ ਆਉਂਦਾ ਰਹਿੰਦਾ ਹੈ। ਇਉਂ ਅਲਪਗਤਾ ਦਾ ਸੁਜੁਜ ਮੁਕਤੀ ਵਿੱਚੋਂ ਹਜ਼ਾਰ ਦੇਹ ਧਾਰ ਕੇ ਹਜ਼ਾਰ ਵੱਖੋ ਵੱਖ ਕੰਮ ਕਰਕੇ ਵੀ ਫਿਰ ਵੀ ਉਤਪਤੀ ਪਾਲਣਾ ਲੈਤਾ ਨਹੀਂ ਕਰ ਸਕਦਾ। ਇਹ ਅਲਪਗਤਾ ਉਸ ਸੁਜੁਜ ਮੁਕਤੀ ਵਾਲੇ 'ਚ ਰਹਿ ਜਾਂਦੀ ਹੈ। ਸਮੀਪ ਸਰੂਪ ਉਹੋ ਜਿਹਾ ਬਣ ਜਾਣਾ, ਸਮੀਪ ਨਿਕਟਵਰਤੀ ਹੋ ਜਾਣਾ। ਇਹ ਚਾਰ ਪ੍ਰਕਾਰ ਦੀਆਂ ਮੁਕਤੀਆਂ ਜਿਹੜੀਆਂ ਹਨ,
ਮੁਕਤ ਬਪੜੀ ਭੀ ਗਿਆਨੀ ਤਿਆਗੇ।
ਇਹਨਾਂ ਨੂੰ ਸਰਗੁਣ ਦੀਆਂ ਮੁਕਤੀਆਂ ਨੂੰ ਬੱਪੜੀ ਤੁੱਛ ਸਮਝਦੇ ਆ ਗਿਆਨਵਾਨ। ਇਹਨੂੰ ਛੱਡ ਕੇ ਕੈਵਲ ਮੋਖ ਵਿੱਚ ਜਿਉਂ ਜਲ ਮੇ ਜਲ ਆਇ ਖਟਾਨਾ, ਤਿਉਂ ਜੋਤੀ ਜਗ ਸੰਗ ਜੋਤ ਸਮਾਨਾ, ਇਉਂ ਵਾਹਿਗੁਰੂ ਦੀ ਜੋਤ 'ਚ ਮਿਲ ਜਾਂਦੇ ਹਨ, ਏਕਤਾ ਪਾਉਂਦੇ ਹਨ।
ਏਕੰਕਾਰ ਸਤਿਗੁਰ ਤੇ ਪਾਈਐ।
ਇਹ ਇੱਕੋ ਹੀ ਆਕਾਰ ਸਰੂਪ ਬਣ ਜਾਈਦਾ ਉੱਥੇ, ਇਹ ਸਤਿਗੁਰੂ ਦੇ ਪਾਸੋਂ ਦਾਤ ਪਾਈ ਦੀ ਹੈ।
ਹਉ ਬਲ ਬਲ ਗੁਰ ਦਰਸਾਇਣਾ।
ਅਸੀਂ ਤਾਂ ਬਲਿਹਾਰ ਜਾਂਦੇ ਹਾਂ ਮਨ ਕਰਕੇ, ਬਲਿਹਾਰ ਜਾਂਦੇ ਹਾਂ ਬਾਣੀ ਕਰਕੇ, ਗੁਰੂ ਸਾਹਿਬ ਦੇ ਦਰਸ਼ਨਾਂ ਤੋਂ, ਜਿਨ੍ਹਾਂ ਨੂੰ ਗੁਰੂ ਸਾਹਿਬ ਦਾ ਦਰਸ਼ਨ ਆਏ ਨਾ ਆ ਕੇ ਪ੍ਰਾਪਤ ਹੋਇਆ ਹੈ।
ਗੁਰ ਕੀ ਸੇਵ ਨਾ ਜਾਣੈ ਕੋਈ।
ਹੇ ਭਾਈ, ਗੁਰੂ ਸਾਹਿਬ ਦੀ ਟਹਿਲ ਕਰਨ ਕੌਣ ਜਾਣ ਸਕਦਾ ਹੈ? ਬੇਅੰਤ ਮਹਾਰਾਜ ਸਾਹਿਬ ਦੀ ਜਿਹੜੀ ਟਹਿਲ ਹੈ, ਇਹ ਆਪਾਂ ਅਲਪਗ ਜੀਵ ਕੀ ਜਾਣ ਸਕਦੇ ਹਾਂ?
ਗੁਰ ਪਾਰ ਬ੍ਰਹਮ ਅਗੋਚਰ ਸੋਈ।
ਗੁਰੂ ਸਾਹਿਬ ਤਾਂ ਅਕਾਲ ਪੁਰਖ ਪਾਪਾਂ ਪੁੰਨਾਂ ਤੋਂ ਪਾਰ ਜੋ ਬ੍ਰਹਮ ਵਿਆਪਕ ਉਹ ਹੀ ਹੈ, ਅਤੇ ਅਗੋਚਰ ਇੰਦਰੀਆਂ ਦੇ ਵਿਸ਼ੇ ਜਿਹੜਾ ਸੋਈ ਗੁਰੂ ਰੂਪ ਹੈ।
ਜਿਸ ਨੂੰ ਲਾਇ ਲਏ ਸੋ ਸੇਵਕ।
ਜਿਹਨੂੰ ਗੁਰੂ ਸਾਹਿਬ ਜੀ ਆਪ ਦੀ ਸੇਵਾ ਚ ਲਾ ਲੈਣ, ਉਹ ਹੀ ਸੱਚੇ ਪਾਤਸ਼ਾਹ ਦਾ ਸੇਵਕ ਹੁੰਦਾ ਹੈ।
ਜਿਸ ਵਡ ਭਾਗ ਮਥਾਇਣਾ।
ਜਿਸ ਦੇ ਮੱਥੇ ਦੇ ਸਾਧ ਸੰਗਤ ਜੀ ਵੱਡੇ ਭਾਗ ਹੁੰਦੇ ਹਨ, ਉਹਨਾਂ ਨੂੰ ਮਹਾਰਾਜ ਸਾਹਿਬ ਸੇਵਾ ਚ ਲਾਉਂਦੇ ਹਨ। ਉੱਤਮ ਭਾਗਾਂ ਵਾਲੇ ਪੁਰਖ ਗੁਰੂ ਕੀ ਸੇਵਾ 'ਚ ਲੱਗਦੇ ਹਨ।
ਗੁਰ ਕੀ ਮਹਿਮਾ ਵੇਦ ਨਾ ਜਾਣੈ।
ਸਤਿਗੁਰੂ ਮਹਾਰਾਜ ਸਾਹਿਬ ਦੀ ਮਹਿਮਾ ਤਾਂ ਚਾਰ ਵੇਦ ਜੋ ਬ੍ਰਹਮਾ ਜੀ ਨੂੰ ਸਫੁਰਨ ਹੋਏ ਹੈ, ਜਿਨ੍ਹਾਂ ਵੇਦਾਂ ਨੂੰ ਈਸ਼ਰ ਦੇ ਸਵਾਸ ਕਰਕੇ ਮੰਨਿਆ ਗਿਆ ਹੈ, ਉਹ ਵੇਦ ਵੀ ਗੁਰੂ ਸਾਹਿਬ ਦੀ ਮਹਿਮਾ ਨੂੰ ਜਾਣ ਨਹੀਂ ਸਕਦੇ ਕੀਵਨ ਦੇ ਤਾਈਂ।
ਤੁਛ ਮਾਤ ਸੁਣ ਸੁਣ ਵਖਾਣ ਹੈ।
ਉਹ ਤੁਛ ਮਾਤਰ ਥੋੜੇ ਮਾਤਰ ਤ੍ਰਿਗੁਣ ਵਿਸ਼ਿਆ ਵੇਦਾ, ਤਿੰਨਾਂ ਗੁਣਾਂ ਨੂੰ ਵਿਸ਼ੇ ਵੇਦ ਕਰਦੇ ਹਨ। ਜਿੰਨਾ ਕੁ ਤਿੰਨਾਂ ਗੁਣਾਂ ਕਰਕੇ ਕਰਮ ਉਪਾਸਨਾ ਗਿਆਨ ਦੁਆਰਾ ਕਹੀ ਜਾਵੇ, ਉਹਨਾਂ ਕੁ ਜਿਵੇਂ ਸਾਧ ਸੰਗਤ ਜੀ ਸਮੁੰਦਰ ਹੋਵੇ, ਉਹਦੇ ਚੋਂ ਘੜੇ ਚਾਰ ਪਾਣੀ ਦੇ ਭਰ ਕੇ ਰੱਖੇ ਹੋਣ। ਕਿਉਂ ਗੁਰੂ ਸਾਹਿਬ ਦੀ ਮਹਿਮਾ ਤਾਂ ਸਮੁੰਦਰ ਦੀ ਨਿਆਈ ਹੈ, ਚਾਰ ਵੇਦ ਚਾਰ ਘੜਿਆਂ ਦੀ ਨਿਆਈ ਭਰ ਕੇ ਰੱਖੇ ਹੋਏ ਆ। ਤੁਛ ਮਾਤਰ ਜਿਨ੍ਹਾਂ ਰਿਖੀਆਂ ਮੁਨੀਆਂ ਦੁਆਰਾ, ਅਗਨ ਦੇਵਤਾ ਆਦਿਕਾਂ ਦੁਆਰਾ, ਉਹਨਾਂ ਵਿੱਚ ਦੇਵਤਿਆਂ ਦੇ ਸੂਤਰ ਹਨ ਰਿਖੀਆਂ ਮੁਨੀਆਂ ਦੇ, ਉਹ ਜਿੰਨਾ ਜਿੰਨਾ ਕਿਸੇ ਨੇ ਸਰਵਣ ਕੀਤਾ ਹੈ, ਬ੍ਰਹਮਾ ਆਦਿਕਾਂ ਜਿੰਨਾ ਸਰਵਣ ਕੀਤਾ ਹੈ, ਤੁਛ ਮਾਤਰ ਸੁਣ ਕੇ ਸਰਧਾ ਦੇ ਵਿਸ਼ਵਾਸ ਰੂਪ ਕੰਨਾਂ ਦੁਆਰਾ ਇਸ ਪ੍ਰਕਾਰ ਸਰਵਣ ਕਰਦੇ ਹਨ, ਕਥਨ ਕਰਦੇ ਹਨਗੇ। ਪੂਰਨ ਸਮੱਗਰ ਨਹੀਂ ਮਹਾਰਾਜ ਦੀ ਮਹਿਮਾ ਕੋਈ ਕਹਿ ਸਕਦਾ।
ਪਾਰ ਬ੍ਰਹਮ
ਭਾਈ ਗੁਰਦਾਸ ਨੂੰ ਕਹੀਏ ਤਾਂ ਨਹੀਂ ਕਿ ਇੱਕ ਲਗ ਮਾਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਸਾਰੇ ਵੇਦ ਸ਼ਾਸਤਰ ਗੀਤਾ ਆਦਿਕ ਨਹੀਂ ਪੁੱਜ ਸਕਦੇ।
ਪਾਰ ਬ੍ਰਹਮ ਅਪਰੰਪਰ ਸਤਿਗੁਰ,
ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਪ੍ਰਕਿਰਤੀ ਅਪਰ ਉਰੇ ਹੈ, ਉਹ ਪ੍ਰਕਿਰਤੀ ਤੋਂ ਪਰੇ ਹੈ ਸਤਿਗੁਰੂ ਜੀ।
ਜਿਸ ਸਿਮਰਤ ਮਨ ਸੀਤਲਾਇਣਾ।
ਜੇ ਸਤਿਗੁਰੂ ਸਾਹਿਬ ਦਾ Simran ਕਰਨੇ ਕਰਕੇ ਮਨ ਸੀਤਲਤਾ ਚ ਆ ਜਾਂਦਾ, ਠੰਡ ਵਰਤ ਜਾਂਦੀ ਹੈ, ਤਪਸ਼ਾਂ ਸਾਰੀਆਂ ਜਿਹੜੀਆਂ ਤ੍ਰਿਸ਼ਨਾ ਦੀਆਂ, ਮਾਇਆ ਦੀਆਂ, ਈਰਖਾ ਦੀਆਂ ਸਭ ਟੁੱਟ ਜਾਂਦੀਆਂ ਹਨ।
ਜਾ ਕੀ ਸੋਏ ਸੁਣੀ ਮਨ ਜੀਵੈ,
ਜੇ ਸਤਿਗੁਰੂ ਨਾਨਕ ਦੇਵ ਦੀ ਸੋਭਾ ਸੁਣ ਕੇ ਸਾਡਾ ਮਨ ਜਿਉਂਦਾ ਹੋ ਜਾਂਦਾ ਹੈ।
ਹਿਰਦੈ ਵਸੈ ਤਾਂ ਠੰਡਾ ਥੀਵੈ।
ਜੇ ਮਹਾਰਾਜ ਸਾਹਿਬ ਹਿਰਦੇ 'ਚ ਵਸ ਜਾਣ ਤਾਂ ਠੰਡਾ ਸ਼ਾਂਤ ਹੋ ਜਾਂਦਾ ਚਿੱਤ, ਸਾਰੀਆਂ ਤਪਸ਼ਾਂ ਮਿਟ ਜਾਂਦੀਆਂ ਈਰਖਾ ਆਦਿਕਾਂ ਦੀਆਂ।
ਗੁਰ ਮੁਖੋਂ ਅਲਾਏ ਤਾਂ ਸੋਭਾ ਪਾਏ,
ਜਿਹੜਾ ਭਾਈ ਸਤਿਗੁਰੂ ਨਾਨਕ ਦੇਵ ਦੇ ਨਾਮ ਨੂੰ ਮੁਖੋਂ ਉਚਾਰਦਾ ਹੈ, ਉਹ ਵੀ ਕੁੱਲ ਦੁਨੀਆ 'ਚ ਸੋਭਾ ਪਾਉਣ ਲੱਗ ਜਾਂਦਾ, ਵਡਿਆਈ ਪਾਉਂਦਾ ਹੈ।
ਤਿਸ ਜਮ ਕੈ ਪੰਥ ਨਾ ਪਾਇਣਾ।
ਉਹ ਪੁਰਖ ਗੁਰੂ ਸਾਹਿਬ ਦੀ ਸੋਭਾ ਕਰਨ ਵਾਲੇ ਨੂੰ ਜਮਾਂ ਦੇ ਮਾਰਗ 'ਚ ਨਹੀਂ ਪਾਇਆ ਜਾਵੇਗਾ। ਏਡੀ ਵੱਡੀ ਦਾਤ ਮੂੰਹੋਂ ਉਚਾਰਨ ਵਾਲੇ ਨੂੰ ਮਿਲੇਗੀ।
ਸੰਤਨ ਕੀ ਸਰਣਾਈ ਪੜਿਆ,
ਸੰਤ ਭਗਤ ਜੋ ਗੁਰੂ ਸਾਹਿਬ ਦੀ ਸਿੱਖੀ ਨੂੰ ਕਮਾਉਂਦੇ ਹੈ, ਸਤਿਗੁਰੂ ਜੀ ਇਹ ਬਣ ਗਏ ਹਨ, ਉਹਨਾਂ ਦੀ ਜਿਹੜਾ ਸ਼ਰਨ ਪਿਆ ਹੈ,
ਜੀਉ ਪ੍ਰਾਣ ਧਨ ਆਗੈ ਧਰਿਆ।
ਆਪਣੀ ਜ਼ਿੰਦਗੀ, ਆਪਣੇ ਪ੍ਰਾਣ ਧਨ ਉਹਨਾਂ ਦੀ ਸੇਵਾ ਵਿੱਚ ਅੱਗੇ ਰੱਖ ਦਿੱਤਾ ਹੈ।
ਸੇਵਾ ਸੁਰਤ ਨਾ ਜਾਣਾ ਕਾਈ।
ਅਤੇ ਨਾਲ ਬੇਨਤੀ ਕਰਦਾ, ਮਹਾਰਾਜ ਮੈਨੂੰ ਸੇਵਾ ਦੀ ਸੁਰਤ ਗਿਆਤ ਨਹੀਂ ਹੈ, ਮੈਨੂੰ ਕਿਸੇ ਪ੍ਰਕਾਰ ਦੀ ਸ੍ਰੇਸ਼ਟ ਪ੍ਰੀਤੀ ਨਹੀਂ ਸੇਵਾ ਕਰਨ ਦੀ, ਮੈਂ ਕੋਈ ਵੀ ਪ੍ਰੇਮ ਦੇ ਨਾਲ ਟਹਿਲ ਕਰਨ ਨਹੀਂ ਜਾਣਦਾ।
ਤੁਮ ਕਰਹੁ ਦਇਆ ਕਿਰਮਾਇਣਾ।
ਇਉਂ ਮਹਾਰਾਜ ਸਾਹਿਬ ਸਾਹਿਬ ਦੇ ਚਰਨਾਂ ਦੀ ਸ਼ਰਨ ਲੈ ਕੇ ਬੇਨਤੀ ਕਰੀਏ ਕਿ ਹੇ ਮਹਾਰਾਜ, ਆਪ ਦਿਆਲਤਾ ਕਰੋ ਸਾਡੇ ਤੇ। ਅਸੀਂ ਮਹਾਰਾਜ ਕਿਰਮਾਨ, ਕਿਰਮ ਕੀੜੇ ਫਲਾਂ ਦੇ ਜਿਵੇਂ ਛੋਟੇ ਹੁੰਦੇ ਹੈ, ਛੋਟੇ ਤੋਂ ਛੋਟੇ ਦਾਸ ਆਪ ਦੀ ਸ਼ਰਨ ਆਉਣਾ ਕੀਤਾ, ਸਾਡੇ ਕੀੜਿਆਂ ਦੇ ਤੇ ਤੁੱਛ ਕਿਰਮਾਂ ਦੇ ਤੇ ਦਇਆ ਦ੍ਰਿਸ਼ਟੀ ਕਰੋ।
ਨਿਰਗੁਣ ਕਉ ਸੰਗ ਲੇਹੁ ਰਲਾਏ।
ਹੇ ਮਹਾਂਪੁਰਖੋ, ਅਸੀਂ ਗੁਣਾਂ ਤੋਂ ਰਹਿਤ ਹੈ, ਨਾ ਸਾਡੇ 'ਚ ਸਤ ਗੁਣ ਹੈ, ਨਾ ਸੰਤੋਖ ਹੈ, ਨਾ ਦਇਆ ਹੈ, ਨਾ ਧਰਮ ਹੈ, ਕੋਈ ਵੀ ਨਹੀਂ, ਨਾ ਵਿਚਾਰ ਹੈ। ਨਿਰਗੁਣਿਆਰਾਂ ਨੂੰ ਸਾਨੂੰ ਵੀ ਆਪ ਦੀ ਸੰਗਤ ਦੇ ਨਾਲ ਰਲਾ ਲਓ।
ਕਰ ਕਿਰਪਾ ਮੋਹਿ ਟਹਿਲੈ ਲਾਏ।
ਕਿਰਪਾ ਕਰਕੇ ਹੇ ਸਾਧ ਸੰਗਤ ਜੀ, ਮੈਨੂੰ ਟਹਿਲ ਸੇਵਾ ਵਿੱਚ ਲਾ ਲਓ। ਕਿਰਪਾ ਕਰਕੇ ਭਾਵ ਭਗਤੀ ਮਿਲ ਕੇ ਕਰਾਂ।
ਪੱਖਾ ਫੇਰੋ ਪੀਸੋ ਸੰਤ ਆਗੈ।
ਇਹ ਸਾਧ ਸੰਗਤ ਜੀ ਮਨ ਨੂੰ ਨੀਵਾਂ ਕਰਨ ਵਾਸਤੇ ਸੇਵਾ ਹੈ। ਨਹੀਂ ਪੱਖੇ ਦੇਖ ਲਓ, ਬਿਜਲੀਆਂ ਥੋੜੀਆਂ ਫੇਰਦੀਆਂ, ਪੀਹਦੀਆਂ ਮਸ਼ੀਨਾਂ ਥੋੜੀਆਂ ਹਨ। ਇਸ ਪ੍ਰਕਾਰ
ਪੱਖਾ ਫੇਰੋ ਪੀਸੋ ਸੰਤ ਆਗੈ।
ਇਹ ਸੰਤ ਮਹਾਂਪੁਰਖੋ, ਪੱਖਾ ਫੇਰਨਾ ਕਰੀਏ ਗਰਮੀ ਦੀ ਰੁੱਤ ਵਿੱਚ ਤੇ ਪੀਹਣਾ ਕਰੀਏ ਆਪਦੀ ਸੇਵਾ ਟਹਿਲ ਮੁਖ 'ਚ ਪਾਉਣ ਵਾਸਤੇ।
ਚਰਨ ਧੋਏ ਸੁਖ ਪਾਇਣਾ।
ਆਪਦੇ ਚਰਨਾਂ ਕਮਲਾਂ ਨੂੰ ਧੋਣਾ ਕਰੀਏ। ਇਸ ਕਰਕੇ ਇਸ ਟਹਿਲ ਗਰੀਬੀ ਦੇਣ ਵਾਲੀ ਜਿਹੜੀ ਟਹਿਲ ਹੈ, ਨਿਮਰਤਾ ਪੈਦਾ ਕਰਨ ਵਾਲੀ ਜਿਹੜੀ ਟਹਿਲ ਹੈ, ਇਹਦੇ ਕਰਕੇ ਸੁੱਖ ਪਾਉਣਾ ਕਰੀਏ। ਆਪ ਬਖਸ਼ਿਸ਼ ਕਰੋ। ਪੱਖਾ ਫੇਰੋਂ, ਜਿਹੜਾ ਸੰਸਾਰ ਵੱਲੋਂ ਪੱਖ ਫੇਰ ਕੇ ਸਤਸੰਗੀ ਬਣ ਜਾਣਾ, ਪੱਖਾ ਫੇਰਨਾ ਕਰੀਏ। ਪੀਸੋਂ ਸੰਤ ਆਗੇ ਸਰਵਣ ਮਨਨ ਨਿਧਿਆਸਨ ਦੀ ਚੱਕੀ ਵਿੱਚ ਪ੍ਰਮਾਣਗਤ ਪ੍ਰਮੇਗਤ ਵਪਰਜੇ ਆਦਿਕ ਸੰਸਿਆਂ ਨੂੰ ਪੀਹ ਦੇਈਏ। ਸੰਤਾਂ ਦੀ ਆਗਿਆ ਚੱਲੀਏ, ਵਾਸ਼ਨਾ ਨੂੰ ਸਾਰੀਆਂ ਨੂੰ, ਸੂਖਮ ਸਥੂਲ ਨੂੰ ਸਾਰੀਆਂ ਨੂੰ ਨਾਸ ਕਰ ਦਈਏ, ਪੀਹਣਾ ਕਰੀਏ।
ਚਰਨ ਧੋਏ ਸੁਖ ਪਾਇਣਾ।
ਸੰਤਾਂ ਪਿਆਰਿਆਂ ਦੇ ਚਰਨਾਂ ਨੂੰ ਧੋ ਧੋ ਕੇ ਆਪਣੇ ਆਪ ਨੂੰ ਸੁੱਖ ਪਾਉਣਾ ਕਰੀਏ। ਚਰਨ ਜੋ ਪੂਜਨੀਕ ਹੈ, ਉਹਨਾਂ ਨੂੰ ਪ੍ਰੇਮ ਦੇ ਨੇਤਰਾਂ ਤੋਂ ਜਿਹੜਾ ਜਲ ਵਗਣਾ ਹੈ, ਇਹਦੇ ਨਾਲ ਚਰਨਾਂ ਨੂੰ ਧੋ ਕੇ ਸੁੱਖ ਨੂੰ ਪਾਉਣਾ ਕਰੀਏ।
ਬਹੁਤ ਦੁਆਰੇ ਭ੍ਰਮ ਭ੍ਰਮ ਆਇਆ।
ਹੇ ਸੰਤ ਜਨੋ, ਬਾਹਲੇ ਦੁਆਰੇ ਜੂਨਾਂ ਵਿੱਚ ਭਰਮ ਦੇ ਕਦੇ ਕਿਸੇ ਜੂਨ 'ਚ ਪੈ ਗਏ, ਕਦੇ ਕਿਸੇ ਜੂਨ 'ਚ ਪੈ ਗਏ, ਬਾਹਲੇ ਕਦੇ ਦੇ ਕੋ ਹੰਨੇ ਦੀ ਕੋ ਬੰਨੇ ਦੀ, ਇਉਂ ਬਹੁਤ ਦੁਆਰਿਆਂ 'ਚ ਭਰਮਦੇ ਭਰਮਦੇ ਹੋਏ ਇਹ 84 ਲੱਖ ਜੂਨ ਮਗਰੋਂ ਇਹ ਮਨੁੱਖਾਂ ਦੇ ਨੂੰ ਜਾ ਕੇ ਪ੍ਰਾਪਤ ਹੋਏ ਹਾਂ।
ਤੁਮਰੀ ਕਿਰਪਾ ਤੇ ਤੁਮ ਸਰਣ ਆਇਆ।
ਹੇ ਮਹਾਰਾਜ, ਤੁਹਾਡੀ ਕਿਰਪਾ ਦ੍ਰਿਸ਼ਟੀ ਕਰਕੇ ਇਹ ਤੁਹਾਡੀ ਸ਼ਰਨ ਵਿੱਚ ਆਏ ਹਾਂ।
ਸਦਾ ਸਦਾ ਸੰਤ ਹੈ ਸੰਗ ਰਾਖੋ।
ਹੇ ਮੇਰੇ ਸਤਿਗੁਰੂ ਨਾਨਕ ਦੇਵ ਜੀ, ਸਦਾ ਸਦਾ ਆਪਦੇ ਪਿਆਰਿਆਂ ਦੇ ਜਿਹੜੇ ਅੱਠੇ ਸਾਸ ਗਰਾਸ ਜਪਦੇ ਹੈ, ਉਹਨਾਂ ਦੀ ਸੰਗਤ ਵਿੱਚ ਸਾਨੂੰ ਰੱਖੋ ਜੀ।
ਇਹੋ ਨਾਮ ਦਾਨ ਦੇਵਾਇਣਾ।
ਇਹ ਜਿਹੜਾ ਨਾਮ ਮਹਾਰਾਜ ਗੁਰੂ ਸਾਹਿਬ ਜੀ ਆਪ ਜੀ ਨੇ ਸਾਧ ਸੰਗਤ ਨੂੰ ਦਾਨ ਦਵਾਉਣਾ ਕੀਤਾ ਹੈ, ਇਹ ਮੇਰੇ ਤਾਈਂ ਵੀ ਮਹਾਰਾਜ ਨਾਮ ਦਾ ਦਾਨ ਦਵਾਉਣਾ ਕਰੋ, ਸਾਡੇ ਹਿਰਦੇ 'ਚ ਵੀ ਵਸੇ ਐਸੀ ਕਿਰਪਾ ਦ੍ਰਿਸ਼ਟੀ ਕਰੋ।
ਭਏ ਕਿਰਪਾਲ ਗੁਸਾਈ ਮੇਰੇ।
ਜਦੋਂ ਇਹੋ ਬੇਨਤੀਆਂ ਕੀਤੀਆਂ, ਆਪਾ ਭਾਵ ਛੱਡਿਆ, ਉਹ ਪ੍ਰਿਥਵੀ ਦੇ ਸਾਈਂ ਮਾਲਕ ਅਕਾਲ ਪੁਰਖ ਮੇਰੇ ਪਿਆਰੇ ਕਿਰਪਾਲੂ ਹੋ ਗਏ ਸਾਧ ਸੰਗਤ ਜੀ।
ਦਰਸ਼ਨ ਪਾਇਆ ਸਤਿਗੁਰ ਪੂਰੇ।
ਪੂਰਨ ਸਤਿਗੁਰੂ ਨਾਨਕ ਦੇਵ ਦੇ ਸਾਧ ਸੰਗਤ ਦੇ ਵਿੱਚੋਂ ਦਰਸ਼ਨ ਪ੍ਰਾਪਤ ਕੀਤੇ।
ਸੂਖ ਸਹਿਜ ਸਦਾ ਆਨੰਦਾ।
ਸਹਿਜੇ ਸੁਖ ਸਰੂਪ ਪਰਮੇਸ਼ਰ ਦਾ ਸਦਾ ਰਹਿਣ ਵਾਲਾ ਆਨੰਦ ਪ੍ਰਾਪਤ ਹੋਇਆ ਹੈ। ਸਹਿਜ ਅਚੁੱਤ ਸੁਖ ਰੂਪ ਬ੍ਰਹਮ ਹੈ, ਉਹਦਾ ਸਦਾ ਆਨੰਦ ਪ੍ਰਾਪਤ ਹੋਇਆ ਹੈ।
ਨਾਨਕ ਦਾਸ ਦਸਾਇਣਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਗੁਰਸਿੱਖ, ਹੈ ਜਾਂ ਜੀਵਨ ਬਣਾ ਕਿ ਮਹਾਰਾਜ ਅਸੀਂ ਤੇਰੇ ਦਾਸਾਂ ਦੇ ਦਾਸ ਹਾਂ, ਦਾਸਾਂ ਦਾ ਦਾਸ ਸਦਾਉਣਾ ਕਰ, ਹੰਕਾਰ ਨਾ ਕਰੀ। ਜਿਵੇਂ ਕਾਹਨੇ ਨੂੰ ਹੰਕਾਰ ਕਰ ਲਿਆ ਸੀ, ਮੈਂ ਉਹੀ ਹਾਂ ਜਿਹਨੂੰ ਨਾਰਦ ਸਾਰਦ ਭਾਲਦੇ ਫਿਰਦੇ ਆ, ਉਹ ਮਾਨ ਛੱਡ ਕੇ ਹਾਂ ਉਹਦਾ ਹੀ ਸਰੂਪ ਹੋ ਜਾਏਗਾ। ਪਰ ਆਪ ਨੂੰ ਮੁਖ ਤੋਂ ਭਗਤੀ ਦੇ ਬਚਨ ਕਰੀ, ਦਾਸਾਂ ਦਾ ਦਾਸ ਸਦਾਉਣਾ ਕਰੀ, ਇਸ ਪ੍ਰਕਾਰ ਆਪਣੀ ਕਲਿਆਣ ਹੋਵੇਗੀ। ਕਲਯੁਗ ਦੇ ਵਿੱਚ ਇਸੇ ਪ੍ਰਕਾਰ ਮੁਕਤ ਹੋਣੀ ਹੈ। ਪਿਛਲੇ ਯੁੱਗਾਂ ਵਿੱਚ ਭਾਵੇਂ ਕੋਈ ਸਾਧਨ ਸਨ, ਪਰ ਜਿਹੜਾ ਸਮਾਂ ਹੈ, ਇਹ ਸਮੇਂ ਨੂੰ ਚੌਹਾਂ ਯੁੱਗਾਂ ਦੇ ਵਿਛੜਿਆਂ ਨੂੰ ਮੁਕਤ ਕਰਨ ਵਾਸਤੇ ਗੁਰੂ ਸਾਹਿਬ ਨੇ ਅਵਤਾਰ ਧਾਰ ਕੇ ਇਹ ਅੰਮ੍ਰਿਤ ਰੂਪ ਉਪਦੇਸ਼ ਬਖਸ਼ਿਆ ਹੈ। ਇਸ ਉਪਦੇਸ਼ ਨੂੰ ਧਾਰ ਕੇ ਨਿਹਾਲ ਹੋਣਾ ਹੈ।
ਭਏ ਕਿਰਪਾਲ ਗੁਸਾਈ ਮੇਰੇ, ਦਰਸ਼ਨ ਪਾਇਆ ਸਤਿਗੁਰ ਪੂਰੇ। ਸੂਖ ਸਹਿਜ ਸਦਾ ਆਨੰਦਾ, ਨਾਨਕ ਦਾਸ ਦਸਾਇਣਾ।
ਨਾਨਕ ਦਾਸ ਦਸਾਇਣਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੋਬਿੰਦ।